Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਹ ਸਭ ਨੂੰ ਪਤਾ ਹੈ ਕਿ ਕੱਲ੍ਹ ਇਹ 15 ਅਗਸਤ ਹੈ। ਇਹ ਆਜ਼ਾਦੀ ਦਿਵਸ ਪੂਰੇ ਭਾਰਤ ਦੇ ਵਿੱਚ ਇਹ ਮਨਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਹਾਜੀਪੁਰ ਪੁਲਿਸ ਵੱਲੋਂ ਵੀ ਅੱਜ ਇੱਕ ਇਹ ਫਲੈਗ ਮਾਰਚ ਇਹ ਕੱਢਿਆ ਗਿਆ। ਤਸਵੀਰਾਂ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਪੁਲਿਸ ਟੀਮ ਦੇ ਨਾਲ ਐਸਐਚਓ ਹਰਪ੍ਰੇਮ ਸਿੰਘ ਵੱਲੋਂ ਇਹ ਫਲੈਗ ਮਾਰਚ ਇਹ ਕੱਢਿਆ ਗਿਆ। ਉਸ ਤੋਂ ਬਾਅਦ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਸਾਂ ਦੇ ਵਿੱਚ ਵੀ ਇਹ ਚੈਕਿੰਗ ਇਹ ਕੀਤੀ ਜਾ ਰਹੀ ਹੈ। ਦੋਸਤੋ, ਇਹ ਜੋ ਆਜ਼ਾਦੀ ਦਿਵਸ ਦਾ ਦਿਹਾੜਾ ਹੈ, ਇਹ ਪੂਰੇ ਭਾਰਤ ਦੇ ਵਿੱਚ ਇਹ ਮਨਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਹਾਜੀਪੁਰ ਪੁਲਿਸ ਵੱਲੋਂ ਵੀ ਪੂਰੀ ਇਹ ਚੌਕਸੀ ਇਹ ਵਰਤੀ ਜਾ ਰਹੀ ਹੈ ਔਰ ਦੱਸ ਦਈਏ ਰਾਤ ਨੂੰ ਵੀ ਇਹ ਨਾਕਾਬੰਦੀ ਇਹ ਕੀਤੀ ਜਾ ਰਹੀ ਹੈ, ਨਾਲ ਇਹ ਪੈਟਰੋਲਿੰਗ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਗੱਡੀਆਂ ਦੀ ਵੀ ਇਹ ਚੈਕਿੰਗ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਇਹ ਕੀ ਕਿਹਾ ਐਸਐਚਓ ਹਰਪ੍ਰੇਮ ਸਿੰਘ ਹਾਜੀਪੁਰ ਨੇ, ਇਹ ਤੁਸੀਂ ਵੀ ਜ਼ਰੂਰ ਸੁਣੋ।
ਤੋਂ ਅੱਜ 15 ਅਗਸਤ ਜੋ ਆਪਣਾ ਇੰਡੀਪੈਂਡੈਂਸ ਡੇ ਹੈ, ਉਹਦੇ ਧਿਆਨ ਵਿੱਚ ਰੱਖਦੇ ਹੋਏ ਸਾਡੇ ਸੀਨੀਅਰ ਅਫਸਰਾਂ ਵੱਲੋਂ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸੰਦੀਪ ਮਲਿਕ ਜੀ, ਸਾਡੇ ਡੀਐਸਪੀ ਸਬ ਡਿਵੀਜ਼ਨ ਸਰਦਾਰ ਕੁਲਵਿੰਦਰ ਸਿੰਘ ਵਿਰਕ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਆਪਣੇ ਏਰੀਏ ਦੇ ਵਿੱਚ ਅੱਜ ਲੋਕਾਂ ਦੀ ਸੁਰੱਖਿਆ ਨੂੰ ਮਤਲਬ ਯਕੀਨੀ ਬਣਾਉਣ ਲਈ ਇਹ ਜਿਹੜਾ ਫਲੈਗ ਮਾਰਚ ਕੱਢਿਆ ਸੀਗਾ। ਇਸ ਫਲੈਗ ਮਾਰਚ ਦੇ ਨਾਲ ਅਸੀਂ ਜਿਹੜੇ ਸ਼ਰਾਰਤੀ ਜਿਹੜੇ ਅਨਸਰ ਸੀਗੇ ਤੇ ਜਿਹੜੀ ਸਾਡੀ ਆਮ ਜਿਹੜੀ ਪਬਲਿਕ ਹੈਗੀ ਹੈ, ਉਹਨਾਂ ਨੂੰ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਆਪਣੀ ਉਹਨਾਂ ਦੀ ਸੁਰੱਖਿਆ ਲਈ ਜਿਹੜੀ ਪੰਜਾਬ ਦੀ ਪੁਲਿਸ ਹੈ, ਉਹ ਹਮੇਸ਼ਾ ਵਚਨਬੱਧ ਹੈ ਤੇ ਜਿਹੜੇ ਸ਼ਰਾਰਤੀ ਜਾਂ ਮਾੜੇ ਭੈੜੇ ਅਨਸਰ ਹੈ, ਉਹਨਾਂ ਦੇ ਖਿਲਾਫ ਹਮੇਸ਼ਾ ਅਸੀਂ ਜਿਹੜੀ ਪੰਜਾਬ ਪੁਲਿਸ ਹੈ, ਉਹ ਡਟ ਕੇ ਖੜ੍ਹੀ ਹੈ। ਦੇਖੋ, ਇਨਪੁਟਸ ਤਾਂ ਕੁਛ ਕੁ ਹੁੰਦੀਆਂ ਹੀ ਹੈ। ਜਿਹੜਾ ਦਿਨ ਹੁੰਦਾ ਹੈ, ਇਹ ਬੜਾ ਆਪਣੇ ਇੰਪੋਰਟੈਂਟ ਡੇ ਹੈ ਆਪਣੇ ਭਾਰਤ ਦੇ ਵਿੱਚ, ਤੇ ਫਿਰ ਵੀ ਅਸੀਂ ਆਪਣੀ ਪਹਿਲੇ ਪ੍ਰੀਕਾਸ਼ਨ ਲਈ ਅਸੀਂ ਆਪਣਾ ਪ੍ਰੋਪਰਲੀ, ਸਾਨੂੰ ਉੱਪਰ ਤੋਂ ਡਾਇਰੈਕਸ਼ਨਸ ਵੀ ਮਿਲਦੀਆਂ, ਅਸੀਂ ਆਪ ਵੀ ਐਜ਼ ਏ ਪੁਲਿਸ ਅਫਸਰ ਸਾਡੀ ਡਿਊਟੀ ਬਣਦੀ ਹੈਗੀ ਹੈ ਕਿ ਆਪਣੇ ਏਰੀਆ ਦੇ ਵਿੱਚ ਅਸੀਂ ਪੂਰੀ ਚੌਕਸੀ ਦੇ ਨਾਲ ਰਹੀਏ। ਸਾਡੇ ਜਿਹੜੀ ਇੱਥੇ ਹੈਗੀ ਆ, ਹੁਣ ਦਿਨ ਰਾਤ ਪ੍ਰੋਪਰ ਚੌਕਸੀ ਚੱਲ ਰਹੀ ਹੈ, ਸਾਡੀ ਨਾਈਟ ਡੋਮੀਨੇਸ਼ਨ ਵੀ ਚੱਲਦੀ ਹੈ, ਪ੍ਰੋਪਰ ਨਾਈਟ ਦੇ ਵਿੱਚ ਵੀ ਪ੍ਰੋਪਰ ਸਾਡੀ ਫੋਰਸ ਹੁੰਦੀ ਹੈ ਏਰੀਆ ਦੇ ਵਿੱਚ। ਅਸੀਂ ਇੱਦਾਂ ਹੀ ਪੈਟਰੋਲਿੰਗ ਅਸੀਂ ਗਸ਼ਤ ਕਰਦੇ ਹਾਂ। ਪਬਲਿਕ ਨੂੰ ਮੈਸੇਜ ਮੈਂ ਇਹ ਦੇਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਅੱਜ ਦਾ ਦਿਨ ਹੈ, ਇਹ ਬੜਾ ਗਰਵ ਵਾਲਾ ਦਿਨ ਹੈਗਾ ਤੇ ਇਸ ਨੂੰ ਬੜੇ ਸ਼ਾਂਤੀ ਤੇ ਮਤਲਬ ਗਰਵ ਦੇ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ।